ਅੱਜ ਜਿਹੜਾ ਪੰਜਾਬ ਦੇ ਵਿੱਚ ਭਖਦਾ ਮਸਲਾ ਸੀ, ਜਿਸ ਦਾ ਸਮੁੱਚੇ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਦਾ ਵਿਰੋਧ ਕੀਤਾ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਕਾਨਫਰੰਸਾਂ ਕੀਤੀਆਂ, ਉਹਨਾਂ ਕਾਨਫਰੰਸਾਂ ਤੋਂ ਡਰਦੇ ਹੋਏ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਲੁੱਟਣ ਦਾ ਜਿਹੜਾ ਉਪਰਾਲਾ ਕੀਤਾ ਸੀ, ਉਸ ਨੂੰ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਜਿਹੜੇ ਵੱਖ-ਵੱਖ ਥਾਈਂ ਜਿਹੜੇ ਹੋਏ ਇਕੱਠ, ਉਹਨਾਂ ਇਕੱਠਾਂ ਤੋਂ ਡਰਦਿਆਂ ਸਰਕਾਰ ਨੇ ਜਿਹੜਾ ਉਹ ਫੈਸਲਾ ਵਾਪਸ ਲਿਆ। ਦਿੱਲੀ ਤੋਂ ਆਏ ਸੱਜਣ ਹੈ, ਪੰਜਾਬ ਦੇ ਵਿੱਚ ਰਾਜ ਭਾਗ ਕਰ ਰਹੇ ਹੈ, ਜਦੋਂ ਕਿ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਮੁਖੀ ਮੰਨ ਕੇ ਪੰਜਾਬ ਦੀ ਵਾਂਗਡੋਰ, ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੀ, ਪਰ ਅੱਜ ਜਿਹੜਾ ਰਾਜ ਭਾਗ ਹੈ ਉਹ ਦਿੱਲੀ ਵਾਲੇ ਸੱਜਣ ਕਰ ਰਹੇ। ਉਦਘਾਟਨ ਪੰਜਾਬ 'ਚ ਹੈ ਤੇ ਕਰਦਾ ਕੇਜਰੀਵਾਲ ਹੈ। ਇਹ ਸਰਦਾਰ ਭਗਵੰਤ ਸਿੰਘ ਦੀ ਪਤਾ ਨਹੀਂ ਕੀ ਕਮਜ਼ੋਰੀ ਦਿੱਲੀ ਵਾਲਿਆਂ ਦੇ ਹੱਥ 'ਚ ਹੈ। ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਐਲਾਨ ਕੀਤਾ ਸੀ, ਕਿਹਾ ਤਾਂ ਇਹ ਸੀ ਕਿ ਚੁੱਲ੍ਹੇ ਸਮੇਟ ਕੇ ਸਾਰੇ ਇੱਕ ਥਾਂ ਇਕੱਠੇ ਹੋ ਜਾਓ, ਪਰ ਅੱਜ ਜਥੇਦਾਰ ਜੀ ਨੇ ਨਵਾਂ ਆਪਣਾ ਚੁੱਲ੍ਹਾ ਚਲਾ ਕੇ ਪੰਥ ਦੇ ਵਿੱਚ ਏਕਤਾ ਤਾਂ ਕੀ ਕਰਾਉਣੀ ਸੀ, ਪੰਥ ਦੀ ਬੇੜੀ ਡੋਬਣ ਵਿੱਚ ਆਪਣਾ ਯੋਗਦਾਨ ਪਾਇਆ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਸਰਕਾਰ ਵੱਲੋਂ ਲੈਂਡ ਪੁਲਿੰਗ ਪਾਲਸੀ ਨੂੰ ਵਾਪਸ ਲੈ ਲਿਆ ਗਿਆ ਤੇ ਵਿਰੋਧੀ ਧਿਰ ਦਾ ਕਹਿਣਾ ਹੈ ਕਿ ਇਹ ਹਮੇਸ਼ਾ ਦੀ ਤਰ੍ਹਾਂ ਇੱਕ ਹੋਰ ਯੂ ਟਰਨ ਮਾਰ ਲਿਆ ਗਿਆ। ਸਾਡੇ ਨਾਲ ਨੇ ਸਰਦਾਰ ਸੂਬਾ ਸਿੰਘ ਬਾਦਲ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸਰਕਾਰ ਇੰਨੇ ਯੂ ਟਰਨ ਕਿਉਂ ਮਾਰਦੀ ਹੈ, ਕੀ ਇਹ ਫੈਸਲੇ ਸੋਚ ਸਮਝ ਕੇ ਨਹੀਂ ਲੈਂਦੇ। ਸਤਿ ਸ਼੍ਰੀ ਅਕਾਲ ਜੀ ਬਾਦਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਟਾ ਜੀ, ਖਾਸ ਪੰਜਾਬੀ ਚੈਨਲ ਦਾ ਧੰਨਵਾਦ, ਤੁਸੀਂ ਅੱਜ ਜਨਤਾ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਅੱਜ ਜਿਹੜਾ ਪੰਜਾਬ ਦੇ ਵਿੱਚ ਭਖਦਾ ਮਸਲਾ ਸੀ, ਜਿਸ ਦਾ ਸਮੁੱਚੇ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਦਾ ਵਿਰੋਧ ਕੀਤਾ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਕਾਨਫਰੰਸਾਂ ਕੀਤੀਆਂ, ਉਹਨਾਂ ਕਾਨਫਰੰਸਾਂ ਤੋਂ ਡਰਦੇ ਹੋਏ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਲੁੱਟਣ ਦਾ ਜਿਹੜਾ ਉਪਰਾਲਾ ਕੀਤਾ ਸੀ, ਉਸ ਨੂੰ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਜਿਹੜੇ ਵੱਖ-ਵੱਖ ਥਾਈਂ ਜਿਹੜੇ ਹੋਏ ਇਕੱਠ, ਉਹਨਾਂ ਇਕੱਠਾਂ ਤੋਂ ਡਰਦਿਆਂ ਸਰਕਾਰ ਨੇ ਜਿਹੜਾ ਉਹ ਫੈਸਲਾ ਵਾਪਸ ਲਿਆ।
ਬਈ ਜੀ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਵੀ ਨਾਲ ਖੜੇ ਨਜ਼ਰ ਆਉਂਦੇ ਆ ਹਰ ਇੱਕ ਉਦਘਾਟਨ ਤੇ, ਹਰ ਇੱਕ ਸਰਕਾਰ ਦਾ ਕੋਈ ਵੀ ਕੰਮ ਹੁੰਦਾ ਉਹ ਨਾਲ ਖੜਦੇ ਆ। ਲੱਗਦਾ ਵੀ ਕਦੇ ਤੁਸੀਂ ਆਪਣੇ ਰਾਜਨੀਤਿਕ ਕੈਰੀਅਰ 'ਚ ਦੇਖਿਆ ਵੀ ਭਾਵੇਂ ਕਾਂਗਰਸ ਦੀਆਂ ਵੀ ਸਰਕਾਰਾਂ ਤੁਸੀਂ ਦੇਖੀਆਂ ਹੋਣਗੀਆਂ, ਅਕਾਲੀ ਦਲ ਦਾ ਵੀ ਬੀਜੇਪੀ ਨਾਲ ਗੱਠ ਜੋੜ ਰਿਹਾ, ਉਹ ਕਦੇ ਦੇਖਿਆ ਤੁਸੀਂ ਵੀ ਉਹਨਾਂ ਦੇ ਸੈਂਟਰਲ ਜਿਹੜੇ ਜਾਂ ਪ੍ਰਧਾਨ ਪਾਰਟੀਆਂ ਦੇ ਜਾਂ ਸੈਂਟਰਲ ਮਿਨਿਸਟਰ ਪੰਜਾਬ ਦੇ ਨਿੱਕੇ ਨਿੱਕੇ ਕੰਮਾਂ ਦਾ ਉਦਘਾਟਨ ਕਰਨ ਆਏ ਹੋਣ?
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਤੋਂ ਸੁਰਤ ਸੰਭਾਲੀ ਹੈ, ਮੇਰੇ ਪਿਤਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ। ਨੌ ਵਾਰ ਉਹ ਪੰਜਾਬ ਦੇ ਐਮ ਐਲ ਏ ਬਣੇ ਹੈ। ਇੰਨੇ ਲੰਮੇ ਸਮੇਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਆ ਜਿਹੜਾ ਜਿਹੜੇ ਦਿੱਲੀ ਤੋਂ ਆਏ ਸੱਜਣ ਹੈ ਪੰਜਾਬ ਦੇ ਵਿੱਚ ਰਾਜ ਭਾਗ ਕਰ ਰਹੇ ਹੈ, ਜਦੋਂ ਕਿ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਮੁਖੀ ਮੰਨ ਕੇ ਪੰਜਾਬ ਦੀ ਵਾਂਗਡੋਰ, ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੀ। ਪਰ ਅੱਜ ਜਿਹੜਾ ਰਾਜ ਭਾਗ ਹੈ ਉਹ ਦਿੱਲੀ ਵਾਲੇ ਸੱਜਣ ਕਰ ਰਹੇ ਹੈ। ਉਦਘਾਟਨ ਪੰਜਾਬ 'ਚ ਹੈ ਤੇ ਕਰਦਾ ਕੇਜਰੀਵਾਲ ਹੈ। ਇਹ ਸਰਦਾਰ ਭਗਵੰਤ ਸਿੰਘ ਦੀ ਪਤਾ ਨਹੀਂ ਕੀ ਕਮਜ਼ੋਰੀ ਦਿੱਲੀ ਵਾਲਿਆਂ ਦੇ ਹੱਥ 'ਚ ਹੈ ਕਿ ਉਹ ਜਿੱਥੇ ਵੀ ਜਾਂਦੇ ਹੈ ਦਿੱਲੀ ਵਾਲਿਆਂ ਨੂੰ ਮੂਹਰੇ ਲਾ ਕੇ ਹੀ ਫੈਸਲੇ ਕਰਦੇ ਹੈ ਤੇ ਉਹੀ ਹੀ ਉਦਘਾਟਨ ਕਰਦੇ ਹੈ। ਇਤਿਹਾਸ ਦੇ ਸੱਤਰ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਆ ਸ਼ਾਇਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਰਾਜ ਭਾਗ ਕਰ ਰਹੀ ਹੈ ਤੇ ਜਿਹੜੇ ਉਦਘਾਟਨ ਹੈ ਉਹ ਦਿੱਲੀ ਵਾਲੇ ਸੱਜਣ ਹੀ ਰਾਜ ਭਾਗ ਚਲਾ ਰਹੇ ਹੈ।
ਬਾਈ ਜੀ, ਇੰਨੇ ਯੂ ਟਰਨ ਲੈਣਾ ਵੀ ਕਿਤੇ ਨਾ ਕਿਤੇ ਵੀ ਸਿਰਫ ਇਹ ਵੀ ਫੈਸਲੇ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਗਰਾਊਂਡ ਲੈਵਲ ਦਾ ਨਹੀਂ ਪਤਾ, ਉਸ ਕਰਕੇ ਇੰਨੇ ਯੂ ਟਰਨ ਆਉਂਦੇ ਆ, ਜਾਂ ਇਹਨਾਂ ਨੂੰ ਕੁਛ ਕੋਈ ਸਿਆਸੀ ਜਾਂ ਇਹ ਕਹਿ ਲਈਏ ਜਾਂ ਤਜਰਬਾ ਨਹੀਂ ਜਾਂ ਕੋਈ ਸਰਕਾਰ ਚਲਾਉਣ ਦਾ ਤਜਰਬਾ ਨਹੀਂ, ਇਸ ਲਈ ਯੂ ਟਰਨ ਲੈਂਦੇ?
ਪੰਜਾਬ ਦੇ ਲੋਕਾਂ ਨੇ ਸਾਈਕਲ ਚਲਾਉਣ ਵਾਲੇ ਨੂੰ ਬੱਸ ਦੇ ਡਰਾਈਵਰੀ ਤੇ ਬਾਤਾ ਹੈ। ਚੁਰਾਨਵੇਂ ਦੇ ਲਗਭਗ ਐਮ ਐਲ ਏ ਪੰਜਾਬ ਦੇ ਲੋਕਾਂ ਨੇ ਸਿਰਫ ਬਦਲਾਵ ਦੇ ਨਾਂ ਤੇ ਇਹਨਾਂ ਨੂੰ ਰਾਜ ਭਾਗ ਦਿੱਤਾ ਸੀ ਕਿ ਸ਼ਾਇਦ ਜਿਹੜੀਆਂ ਪਹਿਲਾਂ ਪਾਰਟੀਆਂ ਰਾਜ ਭਾਗ ਕਰਕੇ ਗਈਆਂ ਉਹਨਾਂ ਨਾਲੋਂ ਇਹ ਕੁਛ ਚੰਗਾ ਕਰਨਗੇ। ਪਰ ਸਾਰੇ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਰਾਜ ਭਾਗ ਵੇਖਿਆ। ਅੱਜ ਪੰਜਾਬ ਦੇ ਵਿੱਚ ਜਿੰਨਾ ਵਿਕਾਸ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦਾ ਹੀ ਵਿਕਾਸ ਹੈ। ਸੜਕਾਂ ਵੇਖ ਲਓ, ਕਿਸਾਨਾਂ ਦੇ ਖਾਲੇ ਵੇਖ ਲਓ, ਸ਼ਗਨ ਸਕੀਮ ਵੇਖ ਲਓ, ਆਟਾ ਦਾਲ ਦੀ ਸਕੀਮ ਹੈ, ਬੇਟੀਆਂ ਨੂੰ ਸਾਈਕਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੇ ਰਾਜ ਭਾਗ ਵਿੱਚ ਜਿੰਨੀਆਂ ਧਰਮਸ਼ਾਲਾ, ਸ਼ਗਨ ਸਕੀਮ, ਆਟਾ ਦਾਲ ਅਤੇ ਜਿਹੜੀਆਂ ਧਰਮਸ਼ਾਲਾ ਪੁਰਾਣੀਆਂ ਐਸੀ ਵੇਲੇ ਬਣੀਆਂ ਸੀ, ਖਾਲੇ ਬਣੇ ਹੈ, ਥਰਮਲ ਪਲਾਂਟ ਜਿੰਨੇ ਬਣੇ ਹੈ ਪੰਜਾਬ ਦੇ ਵਿੱਚ, ਜੇ ਬਿਜਲੀ ਵਾਧੂ ਹੋਈ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਦੌਲਤ ਹੋਈ ਹੈ। ਜਿਹੜੇ ਸੱਜਣ ਅੱਜ ਇਹ ਰਾਜ ਭਾਗ ਕਰ ਰਹੇ ਹੈ, ਲੋਕ ਸ਼ਾਇਦ ਇਹ ਸਮਝਦੇ ਹੋਣ ਕਿ ਜਿਹੜਾ ਰਾਜ ਭਾਗ ਦੇ ਵਿੱਚ ਬਿਜਲੀ ਮਿਲ ਰਹੀ ਹੈ, ਇਹ ਇਹਨਾਂ ਦੀ ਦੇਣ ਹੈ, ਪਰ ਇਹ ਦੇਣ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਹੈ।
ਬਾਈ ਜੀ, ਜਿਵੇਂ ਤੁਸੀਂ ਕਿਹਾ ਵੀ ਖਾਲਿਆਂ ਦਾ ਕਿਹਾ, ਤੇ ਇਹ ਇਹ ਤਾਂ ਵੀਡੀਓ ਪਾ ਰਹੇ ਆ, ਆਮ ਆਦਮੀ ਪਾਰਟੀ ਦੇ ਐਮਐਲਏ ਵੀਡੀਓ ਪਾ ਰਹੇ ਆ, ਸਰਕਾਰ ਦੇ ਪੇਜਾਂ ਤੋਂ ਵੀਡੀਓ ਪੈਂਦੀ ਆ ਕਿ ਪਾਣੀ ਅੱਜ ਤੱਕ ਖਾਲਿਆਂ 'ਚ ਆਇਆ ਹੀ ਨਹੀਂ ਸੀਗਾ, ਲੈ ਕੇ ਹੀ ਅਸੀਂ ਆਏ ਆ, ਟੇਲਾਂ ਤੱਕ ਨਹੀਂ ਪਾਣੀ ਪਹੁੰਚਿਆ ਸੀ, ਉਹ ਵੀ ਅਸੀਂ ਲੈ ਕੇ ਆਏ ਆ। ਸਕੂਲਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਅਸੀਂ ਤਾਂ ਬਾਥਰੂਮ ਤੱਕ ਵੀ ਹੁਣ ਬਣੇ ਆ ਸਕੂਲਾਂ 'ਚ, ਤੇ ਇਹ ਤਾਂ ਬਣਾਏ ਅਸੀਂ ਆ।
ਸਕੂਲਾਂ ਜਿੰਨੇ ਵੀ ਬਣੇ ਹੈ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇ ਬਣੇ ਹੈ। ਕਾਂਗਰਸ ਦੇ ਰਾਜ ਭਾਗ ਵਿੱਚ ਨਾ ਤਾਂ ਕਿਸੇ ਕਿਸਾਨ ਨੂੰ ਮੋਟਰ ਦਾ ਕਨੈਕਸ਼ਨ ਦਿੱਤਾ ਗਿਆ। ਜਿੰਨੇ ਪੰਜਾਬ ਦੇ ਵਿੱਚ ਕਨੈਕਸ਼ਨ ਚੱਲ ਰਹੇ ਹੈ, ਉਹਦੇ ਵਿੱਚ ਨੱਬੇ ਪਰਸੈਂਟ ਦੇ ਲਗਭਗ ਜਿਹੜੇ ਉਹ ਕਨੈਕਸ਼ਨ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਦੌਲਤ ਕਿਸਾਨਾਂ ਨੂੰ ਮਿਲੇ ਹੈ। ਸਕੂਲਾਂ ਦਾ ਵਿਕਾਸ ਕਰਨ ਦੀ ਇਹ ਗੱਲਾਂ ਕਰਦੇ ਹੈ, ਪਰ ਇਹ ਕੋਈ ਕਿਤੇ ਬਾਥਰੂਮ ਬਣਾ ਕੇ, ਕਿਸੇ ਕੰਧਾਂ 'ਤੇ ਕਲੀ ਕਰਾ ਕੇ ਇਹ ਸਕੂਲਾਂ ਦੇ ਵਿੱਚ ਆਪਣਾ ਨਾਂ ਨਹੀਂ ਬਣਾ ਸਕਣਾ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ, ਹਾਈ ਸਕੂਲ ਅਤੇ ਮਿਡਲ ਸਕੂਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਕੰਧਾਂ 'ਤੇ ਪਾਲਿਸ਼ ਤਾਂ ਜ਼ਰੂਰ ਇਹਨਾਂ ਨੇ ਕਰਵਾ ਦਿੱਤੀ ਹੈ, ਪਰ ਨਾ ਤਾਂ ਕੋਈ ਨਵਾਂ ਸਕੂਲ ਅਪਗ੍ਰੇਡ ਹੋਇਆ, ਨਾ ਕੋਈ ਨਵਾਂ ਸਕੂਲ ਬਣਿਆ। ਇਹ ਦੇਣ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੇਲੇ ਤੋਂ ਦਿੱਤੀ ਗਈ ਸੀ। ਇਹ ਪੰਜਾਬ ਦੇ ਵਿੱਚ ਜਿਹੜਾ ਸਕੂਲਾਂ ਦਾ ਵਿਕਾਸ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੇਲੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਵੇਲੇ ਹੋਇਆ।
ਬਾਈ ਜੀ, ਆਖਰੀ ਸਵਾਲ ਹੈ ਕਿ ਜਿਹੜਾ ਨਵਾਂ ਅਕਾਲੀ ਦਲ ਬਣ ਗਿਆ, ਉਹਦੇ ਨਾਲ ਕੀ ਫਰਕ ਪਊਗਾ ਸ਼੍ਰੋਮਣੀ ਅਕਾਲੀ ਦਲ ਨੂੰ? ਜਾਂ ਜਿਵੇਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਪਾਸੇ ਆ ਜਾਓ, ਕੀ ਲੱਗਦਾ ਵੀ ਹੁਣ ਅਕਾਲੀ ਦਲ 'ਚ ਵੀ ਇੱਕ ਆਊਗਾ?
ਜਥੇਦਾਰ ਜੀ ਨੇ ਜਦੋਂ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਐਲਾਨ ਕੀਤਾ ਸੀ, ਕਿਹਾ ਤਾਂ ਇਹ ਸੀ ਕਿ ਚੁੱਲ੍ਹੇ ਸਮੇਟ ਕੇ ਸਾਰੇ ਇੱਕ ਥਾਂ ਇਕੱਠੇ ਹੋ ਜਾਓ, ਪਰ ਅੱਜ ਜਥੇਦਾਰ ਜੀ ਨੇ ਨਵਾਂ ਆਪਣਾ ਚੁੱਲ੍ਹਾ ਚਲਾ ਕੇ ਪੰਥ ਦੇ ਵਿੱਚ ਏਕਤਾ ਤਾਂ ਕੀ ਕਰਾਉਣੀ ਸੀ, ਪੰਥ ਦੀ ਬੇੜੀ ਡੋਬਣ ਵਿੱਚ ਆਪਣਾ ਯੋਗਦਾਨ ਪਾਇਆ। ਚਾਹੇ ਨਵੇਂ ਸੱਜਣ ਅਕਾਲੀ ਦਲ ਦੇ ਵਿੱਚੋਂ ਜਾ ਕੇ ਅਕਾਲ ਤਖਤ ਦੇ ਜਥੇਦਾਰ ਜੀ ਦੇ ਥੱਲੇ ਤਾਂ ਲੱਗ ਗਿਆ, ਪਰ ਇਹ ਜਥੇਬੰਦੀ ਬਹੁਤਾ ਚਿਰ ਚੱਲਣੀ ਨਹੀਂ। ਜਿਹੜੇ ਬੰਦੇ ਨੇ ਕਦੇ ਰਾਜਨੀਤੀ ਦੇ ਵਿੱਚ ਹਿੱਸਾ ਹੀ ਨਹੀਂ ਨਹੀਂ ਲਿਆ, ਉਹ ਰਾਜਨੀਤੀ ਚਲਾ ਕਿਵੇਂ ਸਕੂਗਾ? ਇਹਨਾਂ ਤੋਂ ਜਿਹੜੇ ਪੰਜ ਸੱਤ ਸੱਜਣ ਅਕਾਲੀ ਦਲ ਤੋਂ ਰੁੱਸ ਕੇ ਗਏ ਹੈ, ਉਹਨਾਂ ਨੂੰ ਵੀ ਇਹਨਾਂ ਦੇ ਨਾਲ ਰਹਿਣਾ ਮੁਸ਼ਕਲ ਹੋ ਜਾਣੇ। ਇਹ ਜਥੇਬੰਦੀ ਬਹੁਤਾ ਚਿਰ ਨਹੀਂ ਚੱਲਣੀ। ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਰਹਿਣਾ ਅਤੇ ਅਕਾਲੀ ਦਲ ਨੇ ਹੀ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਨਾ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਤੁਹਾਡਾ ਟਾਈਮ ਦਿੱਤਾ।
ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।